ਨਮਸਕਾਰ, ਤੁਸੀਂ ਦੇਖ ਰਹੇ ਹੋ RK India news 24। ਮੈਂ ਹਾਂ ਰੋਸ਼ਨ ਕਲੋਤਰਾ। ਇਸ ਵਕਤ ਅਸੀਂ ਭੋਏ ਹਲਕੇ ਦੇ ਅਧੀਨ ਪੈਂਦੇ ਪਿੰਡ ਸਿੰਬਲ ਕੁੱਲੀਆਂ ਵਿੱਚ ਪਹੁੰਚੇ ਹਾਂ, ਜਿੱਥੇ ਪਾਣੀ ਦੀ ਵਜ੍ਹਾ ਨਾਲ ਲੋਕਾਂ ਦੇ ਘਰ ਬਿਲਕੁਲ ਡੁੱਬ ਚੁੱਕੇ ਹਨ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਕੁਝ ਤਸਵੀਰਾਂ ਦਿਖਾਈਆਂ ਜਾਣ। ਬਹੁਤ ਹੀ ਬੁਰੇ ਹਾਲਾਤ ਹਨ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ, ਬਹੁਤ ਹੀ ਬੁਰੇ ਹਾਲਾਤ ਹਨ। ਲੋਕਾਂ ਦਾ ਬਹੁਤ ਹੀ ਜੀਣਾ ਮੁਸ਼ਕਲ ਹੋਇਆ ਪਾਣੀ ਦੇ ਕਾਰਨ। ਦੇਖਿਆ ਜਾਵੇ ਤਾਂ ਪੂਰੇ ਪੰਜਾਬ ਦੇ ਵਿੱਚ ਇਸ ਵਕਤ ਹੜ੍ਹ ਵਰਗੇ ਹਾਲਾਤ ਬਣੇ ਹੋਏ ਹਨ। ਇੱਥੋਂ ਤੱਕ ਕਿ ਜੰਮੂ ਕਸ਼ਮੀਰ, ਹਿਮਾਚਲ ਅਤੇ ਹੋਰ ਵੀ ਕਈ ਇਸ ਤਰ੍ਹਾਂ ਦੇ ਸੂਬੇ ਹਨ ਜਿਹੜੇ ਪਾਣੀ ਦੇ ਨਾਲ ਬਿਲਕੁਲ ਤਬਾਹ ਹੋ ਚੁੱਕੇ ਹਨ, ਪਾਣੀ ਦੇ ਨਾਲ ਡੁੱਬ ਚੁੱਕੇ ਹਨ। ਪਰ ਇਸ ਵਕਤ ਅਸੀਂ ਭੋਏ ਹਲਕੇ ਦੇ ਹਾਲਾਤ ਦਿਖਾ ਰਹੇ ਹਾਂ। ਭੋਏ ਹਲਕੇ ਦੇ ਹਾਲਾਤ ਬਿਲਕੁਲ ਰਾਵੀ ਦਰਿਆ ਦੇ ਕੰਢੇ ਵਸਦੇ ਲੋਕਾਂ ਦੇ ਬਿਲਕੁਲ ਬਹੁਤ ਹੀ ਜ਼ਿਆਦਾ ਬੁਰੇ ਹਾਲਾਤ ਹਨ। ਇਸ ਵਕਤ ਸਿੰਬਲ ਕੁੱਲੀਆਂ ਦੇ ਹਾਲਾਤ ਦੇਖ ਸਕਦੇ ਹੋ। ਮੈਂ ਆਪਣਾ ਕੈਮਰਾਮੈਨ ਨੂੰ ਫਿਰ ਕਹਾਂਗਾ ਕਿ ਕੁਝ ਹਾਲਾਤ ਦੱਸੇ ਜਾਣ, ਲੋਕਾਂ ਦੇ ਘਰਾਂ ਦੇ ਹਾਲਾਤ ਦੱਸੇ ਜਾਣ ਕਿਸ ਤਰ੍ਹਾਂ ਦੇ ਹਨ। ਕੁਝ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਇਹਨਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਦਾ ਕੋਈ ਵੀ ਵਿਅਕਤੀ ਇੱਥੇ ਨਹੀਂ ਪਹੁੰਚਿਆ। ਅਸੀਂ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ ਹੈ। ਬਣੇ ਰਹੋ ਸਾਡੇ ਚੈਨਲ RK India news 24 ਨਾਲ। ਦੇਖਿਆ ਜਾਵੇ ਸਰ, ਇੱਥੇ ਪਾਣੀ ਬਹੁਤ ਜ਼ਿਆਦਾ ਆਇਆ ਹੋਇਆ ਹੈ, ਭੋਏ ਹਲਕੇ ਦੇ ਅਧੀਨ ਸਿੰਬਲ ਕੁੱਲੀਆਂ ਪੈਂਦਾ ਹੈ। ਕੀ ਕਹਿਣਾ ਚਾਹੋਗੇ ਸਰ ਤੁਸੀਂ?
ਪਿੰਡ ਸਿੰਬਲ ਕੁੱਲੀਆਂ ਵਿੱਚ ਮਤਲਬ ਕਿ ਮੀਡੀਆ ਵਾਲੇ ਆਏ, ਬਹੁਤ ਬਹੁਤ ਦਾ ਧੰਨਵਾਦ ਹੈ। ਇੰਨੇ ਪਾਣੀ ਲੰਘ ਕੇ ਆਏ ਨਾ, ਔਰ ਜਿਹੜਾ ਪ੍ਰਸ਼ਾਸਨ ਦਾ ਕੋਈ ਨਹੀਂ ਇਹ ਇੱਥੇ ਮਤਲਬ ਵੀ ਆਇਆ। ਸਾਡਾ ਕੁਛ ਨਾ ਕੁਛ ਪਿੰਡ ਦਾ ਮਤਲਬ ਵੀ ਮੌਕਾ ਦੇਖਣਾ ਚਾਹੀਦਾ ਔਰ ਇਹਦਾ ਕੁਛ ਮਤਲਬ ਸਾਨੂੰ ਸਰਕਾਰ ਸੁਰੱਖਿਆ ਜਗ੍ਹਾ 'ਤੇ ਪਹੁੰਚਾਉਣਾ ਚਾਹੀਦਾ ਤੇ ਸਾਡਾ।
ਇਸ ਵਕਤ ਸਿੰਬਲ ਕੁੱਲੀਆਂ ਦੇ ਹਾਲਾਤ ਦੇਖ ਸਕਦੇ ਹੋ, ਭੋਏ ਹਲਕੇ ਦੇ ਅਧੀਨ ਜੋ ਸਿੰਬਲ ਕੁੱਲੀਆਂ ਪੈਂਦਾ ਹੈ। ਪਹਿਲਾਂ ਵੀ ਤੁਹਾਨੂੰ ਸਿੰਬਲ ਕੁੱਲੀਆਂ ਦੀਆਂ ਤਸਵੀਰਾਂ ਦਿਖਾਈਆਂ ਸੀ ਤੇ ਲੋਕਾਂ ਨੇ ਕਿਹਾ ਸੀ ਕਿ ਪ੍ਰਸ਼ਾਸਨ ਦਾ ਕੋਈ ਵੀ ਇੱਥੇ ਵਿਅਕਤੀ ਜੋ ਕੋਈ ਵੀ ਨਹੀਂ ਪਹੁੰਚਿਆ। ਪਰ ਇਸ ਵਕਤ ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕੁਝ ਘਰਾਂ ਦੀਆਂ ਤਸਵੀਰਾਂ ਦਿਖਾਈਆਂ ਜਾਣ। ਬਹੁਤ ਹੀ ਜ਼ਿਆਦਾ ਬੁਰੇ ਹਾਲਾਤ ਹਨ ਘਰਾਂ ਦੇ। ਤੁਸੀਂ ਦੇਖ ਸਕਦੇ ਹੋ ਘਰਾਂ ਦੇ ਅੰਦਰ ਪਾਣੀ ਵੜਿਆ ਹੋਇਆ ਹੈ ਔਰ ਇੰਜਨ ਦੇ ਦੁਆਰਾ ਪਾਣੀ ਜੋ ਬਾਹਰ ਕੱਢਿਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ, ਇਹਦੇ ਛੋਟੇ ਛੋਟੇ ਬੱਚੇ ਹਨ। ਕਹਾਂਗਾ ਬੱਚਿਆਂ ਦੀਆਂ ਤਸਵੀਰਾਂ ਦਿਖਾਈਆਂ ਜਾਣ। ਛੋਟੇ ਛੋਟੇ ਬੱਚੇ ਹਨ, ਬਹੁਤ ਹੀ ਜ਼ਿਆਦਾ ਜੋ ਖਤਰੇ ਨਾਲ ਜੂਝ ਰਿਹਾ ਇਹਨਾਂ ਦਾ ਪਰਿਵਾਰ। ਪਰ ਪ੍ਰਸ਼ਾਸਨ ਦੀ ਗੱਲ ਕਰੀਏ ਤੇ ਪ੍ਰਸ਼ਾਸਨ ਦਾ ਕੋਈ ਵੀ ਵਿਅਕਤੀ ਇੱਥੇ ਨਹੀਂ ਪਹੁੰਚਿਆ। ਅਸੀਂ ਕੁਝ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਦਾ ਕੀ ਕਹਿਣਾ ਹੈ। ਸਰ, ਦੇਖਿਆ ਜਾਵੇ ਤਾਂ ਭੋਏ ਹਲਕੇ ਦੇ ਅਧੀਨ ਸਿੰਬਲ ਕੁੱਲੀਆਂ ਪੈਂਦਾ ਹੈ। ਜਦੋਂ ਵੋਟਾਂ ਦੀ ਵਾਰੀ ਹੁੰਦੀ ਹੈ ਤਾਂ ਮੰਤਰੀ ਜਾਂ ਐਮਐਲਏ ਵੋਟਾਂ ਦੇ ਵਾਰੀ ਆਉਂਦੇ ਹਨ। ਤੁਹਾਨੂੰ ਕੀ ਲੱਗਦਾ ਕਿ ਪ੍ਰਸ਼ਾਸਨ ਨੂੰ ਇਸ ਗੱਲ ਦਾ ਖਿਆਲ ਰੱਖਣਾ ਚਾਹੀਦਾ ਕਿ ਪ੍ਰਸ਼ਾਸਨ ਨੂੰ ਤਾਂ ਪਤਾ ਹੈ ਕਿ ਪੰਜਾਬ ਦੇ ਵਿੱਚ ਹੜ੍ਹ ਆਏ ਹਨ ਤੇ ਭੋਏ ਹਲਕੇ ਦੇ ਜੋ ਕੁਝ ਇਲਾਕੇ ਹਨ ਜੋ ਰਾਵੀ ਦਰਿਆ ਦੇ ਕੰਢੇ ਪੈਂਦੇ ਹਨ, ਉਹ ਵੀ ਡੁੱਬ ਚੁੱਕੇ ਹਨ, ਕਿ ਤੁਹਾਡੇ ਕੋਲ ਪ੍ਰਸ਼ਾਸਨ ਦਾ ਕੋਈ ਵਿਅਕਤੀ ਪਹੁੰਚਿਆ ਕਿ ਨਹੀਂ?
ਸਰ, ਮੈਂ ਸੁਰੇਸ਼ ਕੁਮਾਰ, ਲੰਬੜਦਾਰ ਸਿੰਬਲ ਕੁੱਲੀਆਂ। ਸਾਡੇ ਘਰ ਦੇ ਹਾਲਾਤ ਦੇਖੋ ਸਰ, ਸਾਡੇ ਪਿੰਡ ਦੇ ਦੇਖੋ ਔਰ ਸਾਡੇ ਘਰ ਦੇ ਦੇਖੋ। ਦੇਖੋ ਗੇਟ ਦਾ ਪਾਣੀ ਕਿੱਦਾਂ ਜਾ ਰਿਹਾ ਸਰ।
ਔਰ ਇੰਜਨ ਦੇ ਨਾਲ ਅਸੀਂ ਅੰਦਰੋਂ ਪਾਣੀ ਬਾਹਰ ਕੱਢ ਰਹੇ ਹਾਂ। ਇਹ ਸਾਡੀ ਰਸੋਈ ਹੈ ਸਰ, ਰੋਟੀ ਬਣਾਉਣ ਦੀ ਵੀ ਕੋਈ ਇੱਥੇ ਸੁਵਿਧਾ ਨਹੀਂ ਹੈ ਇਸ ਵੇਲੇ। ਸਭ ਕੁਛ ਪਾਣੀ 'ਚ ਡੁੱਬਿਆ ਸਰ। ਸਾਡਾ ਘਰ ਦੇਖੋ, ਬਾਹਰ ਦੇਖੋ, ਸਾਡਾ ਪਿੰਡ ਦੇਖੋ। ਅਸੀਂ ਪ੍ਰਸ਼ਾਸਨ ਅੱਗੇ ਇਹੋ ਬੇਨਤੀ ਕਰਨੇ ਹਾਂ ਕਿ ਪਾਣੀ ਛੱਡਣਾ ਤੇ ਕਿਸੇ ਨੂੰ ਦੱਸੋ ਤੇ ਸਹੀ।
ਕਿ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਇੱਥੇ ਪਹੁੰਚਿਆ?
ਕੋਈ ਪ੍ਰਸ਼ਾਸਨ ਦਾ ਜੈ ਸ਼੍ਰੀ ਰਾਮ। ਔਰ ਤੁਸੀਂ ਦੇਖ ਹੀ ਰਹੇ ਹੋ ਪਿੰਡ ਦੇ ਹਾਲਾਤ, ਅਸੀਂ ਆਪੇ ਸਭ ਕੁਝ ਕਰ ਰਹੇ ਹਾਂ। ਕੋਈ ਸਾਡੇ ਕੋਲ ਪਤਾ ਲੈਣ, ਕੋਈ ਸਾਡੀ ਗੱਲਬਾਤ ਸੁਣਨ ਤੱਕ ਨਹੀਂ ਆਇਆ। ਆ ਕੇ ਸਾਨੂੰ ਦੱਸੋ ਕਿ ਅਸੀਂ ਪਾਣੀ ਛੱਡਿਆ, ਅਸੀਂ ਵੀ ਆਪਣੀ ਕੋਈ ਬਚਾਓ ਵਾਸਤੇ ਕੁਛ ਕਰੀਏ।
ਸਰ, ਦੇਖਿਆ ਜਾਵੇ ਸਿੰਬਲ ਕੁੱਲੀਆਂ ਦੇ ਹਾਲਾਤ ਬਹੁਤ ਜ਼ਿਆਦਾ ਬੁਰੇ ਹਾਲਾਤ ਹਨ, ਕੀ ਕਹਿਣਾ ਚਾਹੋਗੇ ਤੁਸੀਂ?
ਮੀਡੀਆ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਹੜੇ ਸਾਡੇ ਤੱਕ ਪੁੱਜੇ ਆ ਇੱਥੇ ਤੱਕ, ਨਹੀਂ ਤਾਂ ਅਜੇ ਤੱਕ ਪ੍ਰਸ਼ਾਸਨ 'ਚ ਕੋਈ ਨਹੀਂ ਆਇਆ ਜੀ ਸਾਡੇ ਪਿੰਡ ਦਾ। ਤਾਂ ਤੁਸੀਂ ਆ ਦੇਖ ਸਕਦੇ ਹੋ, ਬਹੁਤ ਮੰਦਾ ਹਾਲਾਤ ਆ। ਪਾਣੀ ਨਾਲ ਘਰ ਬਾਰ, ਦਾਣੇ ਬਾਣੇ ਜੋ ਵੀ ਆ, ਸਭ ਕੁਝ ਡੁੱਬ ਗਿਆ ਆ। ਮੰਦੇ ਹਾਲਾਤ ਆ, ਅਜੇ ਤੱਕ ਕੋਈ ਪ੍ਰਸ਼ਾਸਨ ਤੇ ਸਾਡੇ ਤੱਕ ਕੋਈ ਨਹੀਂ ਪੁੱਜਿਆ ਜੀ।
ਕੀ ਮੰਗ ਕਰੋਗੇ ਪ੍ਰਸ਼ਾਸਨ ਦੇ ਅੱਗੇ ਤੁਸੀਂ?
ਮੰਗ ਇਹੋ ਕਰਦੇ ਜੀ, ਸਾਨੂੰ ਚੰਗੀ ਜਗ੍ਹਾ ਪਹੁੰਚਾਇਆ ਜਾਵੇ। ਪਿੰਡ ਦੇ ਵਿੱਚ ਮੰਦਾ ਹਾਲਾਤ ਹੈ, ਰਾਤ ਪੈ ਰਹੀ ਹੈ ਤੇ ਮੁਸ਼ਕਲ ਹੋ ਜਾਏਗੀ ਮੁੜ ਕੇ ਰਾਤ ਸਾਨੂੰ ਕਿਤੇ ਆਸੇ ਪਾਸੇ ਜਾਣ ਵਾਸਤੇ।
ਦੇਖਿਆ ਜਾਵੇ ਜਿਹੜੇ ਪਿੰਡ ਦੇ ਤੁਹਾਡੇ ਬੱਚੇ ਹੈਗੇ ਆ, ਉਹ ਸੁਰੱਖਿਅਤ ਜਗ੍ਹਾ ਤੇ ਪਹੁੰਚਾਇਆ ਜਾਂ ਹਜੇ ਤੱਕ ਪਿੰਡ ਹੀ ਆ?
ਨਹੀਂ ਜੀ, ਅਜੇ ਪਿੰਡ ਹੀ ਆ। ਤੁਸੀਂ ਦੇਖ ਸਕਦੇ ਹੋ ਸਾਰੇ ਕੋਠਿਆਂ ਤੇ ਚੜ੍ਹੇ ਹੋਏ ਆ ਨਾ, ਇੱਥੇ ਖੜੇ ਹੋਏ ਨੇ ਸਾਰੇ। ਕੋਈ ਰਸਤੇ ਬੰਦ ਆ ਚਾਰ ਚੁਫੇਰੇ, ਕੱਢਣ ਵਾਸਤੇ ਸਾਨੂੰ ਅਜੇ ਤੱਕ ਕੋਈ ਸਵੇਰ ਦਾ ਕੋਈ ਨਹੀਂ ਸਾਡੇ ਕੋਲ ਤੱਕ ਪੁੱਜਿਆ ਜੀ।